ਨਨਕਾਣਾ ਸਾਹਿਬ ਵੱਲ ਲੈ ਜਾਓ। ਮੈਂ ਅੱਗੇ ਬੇਨਤੀ ਕਰਨੀ ਹੈ, ਨਨਕਾਣਾ ਕਿਉਂ ਹੈ? ਪਟਵਾਰੀ ਨੇ ਬਾਬਾ ਜੀ, ਪਤਾ ਕਿੰਨਿਆਂ ਮੁਰੱਬਿਆਂ ਦੇ ਪਟਵਾਰੀ ਨੇ? ਪੰਦਰਾਂ ਸੌ ਮੁਰੱਬੇ ਦਾ ਪਟਵਾਰੀ ਹੈ ਬਾਬਾ ਕਾਲੂ ਜੀ, ਰਾਏ ਬੁਲਾਰ ਦੇ ਪੰਦਰਾਂ ਸੌ ਮੁਰੱਬੇ, ਕਿੰਨੇ ਪਿੰਡ ਨੇ ਉਹਦੇ, ਉਹਨਾਂ ਦਾ ਪਟਵਾਰੀ ਨੇ। ਇੱਕ ਧੀ ਹੈ ਮਾਤਾ ਤ੍ਰਿਪਤਾ ਜੀ। ਸਾਡਾ ਇਤਿਹਾਸ ਕਹਿੰਦਾ ਜਿਸ ਦਿਨ ਦੇ ਸਤਿਗੁਰਾਂ ਨੇ ਉਧਰੈ ਮੈਂ ਆਏ ਕੀਆ ਨਿਵਾਸ, ਮਾਤਾ ਕੈਮਨ ਬਹੁਤ ਵਿਗਾਸ। ਇਹਨੂੰ ਭਾਵਨਾ ਸੰਯੁਕਤ ਦੇਖਿਓ। ਮਾਤਾ ਤ੍ਰਿਪਤਾ ਜੀ ਅਤ ਦੇ ਪ੍ਰਸੰਨ ਨੇ। ਕਹਿੰਦੇ ਨੇ ਉਸ ਵਕਤ ਆਗਮਨ ਤੋਂ ਪਹਿਲਾਂ ਮਾਤਾ ਜੀ ਨੇ ਜਿੰਨੇ ਆਪਣੇ ਤਨ ਤੇ ਗਹਿਣੇ ਪਾਏ ਸਨ ਉਹ ਸਾਰੇ ਉਤਾਰ ਦਿੱਤੇ ਆ। ਇਤਿਹਾਸ ਸਾਰੇ ਕਹਿੰਦੇ ਆ, ਜਨਮ ਸਾਖੀਆਂ ਕਹਿੰਦੀਆਂ ਨੇ ਕਿ ਹਾਰ ਪਾਏ ਸਨ, ਚੂੜੀਆਂ, ਜੋ ਕੋਈ ਸੋਨੇ ਦਾ ਪਾਇਆ ਸੀ ਉਹ ਸਭ ਕੁਝ ਉਤਾਰ ਦਿੱਤਾ। ਕਹਿੰਦੇ ਨੇ ਉਹਨਾਂ ਦਾ ਚਿਹਰਾ ਖਿੜਿਆ ਰਹਿੰਦਾ ਹੈ। ਇੱਕ ਮੈਂ ਮੇਰੀਆਂ ਭੈਣਾਂ ਵੀਰ ਤੁਸੀਂ ਬੈਠੇ ਹੋ, ਇੱਕ ਗੱਲ ਦਾ ਗੁੱਸਾ ਨਾ ਕਰਿਓ, ਮੈਂ ਗੱਲ ਬੜੀ ਖੁੱਲ੍ਹ ਕੇ ਕਰਨੀ ਚਾਹਨਾ। ਯਾਦ ਰੱਖੋ, ਜਿਸ ਉਦਰ ਵਿੱਚ ਮੈਂ ਖੁੱਲ੍ਹ ਕੇ ਤਾਂ ਕਰਨ ਲੱਗਾ, ਜੇ ਕੋਈ ਮੰਨ ਲਏਗਾ ਤੇ ਚੰਗੀ ਗੱਲ, ਜਿਸ ਕੁੱਖ ਵਿੱਚ ਧੀ ਨੂੰਹ ਬੇਟੀ ਕੋਈ ਵੀ, ਜਿਸ ਦੀ ਕੁੱਖ ਨੂੰ ਆਸ ਲੱਗ ਜਾਂਦੀ ਹੈ ਨਾ, ਸਮਝ ਗਏ ਮੇਰੀ ਗੱਲ, ਪਲੀਜ਼ ਉਸ ਕੁੱਖ ਨੂੰ ਮਾਂ ਵੀ ਸੰਭਾਲੇ ਤੇ ਪਰਿਵਾਰ ਵੀ ਸੰਭਾਲੇ, ਕਿਉਂਕਿ ਉਹਦੇ ਨੌ ਦਸ ਮਹੀਨੇ ਜੇ ਸੁਰਤ ਇਕਾਗਰਤਾ ਨਾਲ ਬੰਦਗੀ ਨਾਲ ਨਿਕਲ ਗਈ, ਮੈਂ Guru ਸਾਹਿਬ ਦੀ ਹਜ਼ੂਰੀ 'ਚ ਕਹਿਣਾ ਉਸ ਬੱਚੇ ਦੇ ਸੁਭਾਅ ਵਿੱਚ ਤੇ ਦੂਜੇ ਬੱਚਿਆਂ ਦੇ ਸੁਭਾਅ 'ਚ ਜ਼ਮੀਨ ਅਸਮਾਨ ਦਾ ਅੰਤਰ ਹੋਵੇਗਾ। ਤੇ ਅਸੀਂ ਇਸ ਗੱਲ ਨੂੰ ਸਮਝ ਨਹੀਂ ਰਹੇ। ਅਸੀਂ ਡਾਕਟਰ ਕੋਲ ਜਾਂਦੇ ਹਾਂ, ਉਹ ਦੱਸਦਾ ਵੀ ਇੰਨੇ ਮਹੀਨੇ ਆ ਇਸ ਤਰ੍ਹਾਂ। ਉਹ ਗੁਰਮੁਖੋ, ਜਿਹੜੀ ਮਾਂ ਦੇ ਕੁੱਖ 'ਚ ਬੱਚਾ ਹੈ ਤੇ ਅੱਧੀ ਅੱਧੀ ਰਾਤ ਤੱਕ ਉਹ ਫੇਸਬੁੱਕਾਂ ਤੇ ਲੱਗੀ ਬੈਠੀ, ਉਹਦੀ ਕੁੱਖ 'ਚੋਂ ਸੁਖਮਨੀ ਸਾਹਿਬ ਪੜ੍ਹਨ ਵਾਲਾ ਨਹੀਂ ਹੋਣਾ। ਉਹ ਅੱਖਾਂ ਨਾਲ ਕੁਝ ਦੇ ਰਹੀ ਆਪਣੇ ਬੱਚੇ ਨੂੰ, ਉਹਦਾ ਦਿਲ ਬੱਚੇ ਦਾ ਮਾਂ ਦੇ ਦਿਲ ਨਾਲ ਧੜਕਦਾ ਹੈ। ਤਜਰਬਾ ਕਰਕੇ ਦੇਖੋ ਕਿ ਉਹ ਨੌ ਮਹੀਨੇ ਖਿਆਲ ਚੰਗੇ, ਬਾਣੀ ਸਿਮਰਨ ਤੇ ਬੰਦਗੀ ਕਰਨ ਵਾਲਿਆਂ ਦੇ ਦੀਦਾਰ ਦੀ ਭਾਵਨਾ ਬਣਾਇਓ। ਸੱਚ ਇਹ ਵੇ ਮਾਂ ਦੇ ਉਦਰ ਵਿੱਚ ਬੱਚੇ ਦਾ ਸਿਮਰਨ ਤੇ ਮਾਂ ਦਾ ਸਿਮਰਨ ਇਕੱਠਾ ਹੋ ਜਾਏ ਤੇ ਸੰਤ ਜਨਮ ਲੈਂਦਾ ਹੈ। ਕਿਉਂਕਿ ਮਾਂ ਦੀ ਕੁੱਖ 'ਚ, ਮੈਂ ਇੱਕ ਵਾਰ ਇੱਥੇ ਤੁਹਾਡੇ ਨੇੜੇ ਆਇਆ ਨਾ, ਕੁਤਬੇਵਾਲ ਮੇਰਾ ਖਿਆਲ, ਉੱਥੇ ਮੈਂ ਇੱਕ ਬੇਨਤੀ ਕੀਤੀ ਕਿ Guru ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਵਿਵਾਹ ਕਰਤਾਰਪੁਰ ਹੋਇਆ ਤੇ ਸੰਤਾਨ ਉਹਨਾਂ ਦੀ ਪਟਨਾ ਸਾਹਿਬ ਹੋਈ। ਹਾਂਜੀ, ਵਿਆਹ ਤੋਂ ਤੇਤੀ ਸਾਲ ਬਾਅਦ ਘਰ ਪੁੱਤਰ ਹੋਇਆ।
ਇਹ ਗੱਲ ਨੋਟ ਕਰਿਓ, ਬੱਤੀ ਤੇਤੀ ਸਾਲ ਬਾਅਦ ਮਾਂ ਗੁਜਰੀ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਘਰ ਪੁੱਤਰ ਜਨਮ ਲੈਂਦਾ ਹੈ, ਕਿਉਂਕਿ Guru ਗੋਬਿੰਦ ਸਿੰਘ ਵਰਗਾ ਮਰਦ ਅਗੰਬੜਾ ਉਸ ਕੁੱਖ ਚ ਆਏਗਾ ਜਿਹਦੀ ਇੰਨੀ ਤਿਆਰੀ ਹੋਵੇਗੀ। ਮਹਾਰਾਜ ਜੀ ਨੇ ਬਚਨ ਕੀਤਾ, ਤਾਤ ਮਾਤ ਮੁਰ ਅਲਖ ਆਰਾਧਾ, ਬਹੁਤ ਵਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅੱਲਾਹ ਕੀ ਸੇਵਾ, ਤਾਂ ਤੇ ਭੈ ਪ੍ਰਸੰਨ ਗੁਰਦੇਵਾ। ਇਹਦੇ ਵਿੱਚੋਂ ਮਾਂ ਬਾਪ ਦਾ ਜ਼ਿਕਰ ਕਰਦੇ ਨੇ, ਆਪਣਾ ਨਹੀਂ ਕਰ ਰਹੇ। ਮੇਰੀ ਫਿਰ ਬੇਨਤੀ ਹੈ, ਜੇ ਹਸਬੈਂਡ ਵਾਈਫ, ਪਤੀ ਪਤਨੀ, ਉਹ ਨੌ ਕੁ ਮਹੀਨੇ ਉਸ ਕੁੱਖ ਨੂੰ ਇਬਾਦਤ ਦੇ ਦਿਓ ਗੁਰਮੁਖੋ, ਸੱਚ ਇਹ ਜੇ ਵਾਹਿਗੁਰੂ ਦੀ ਬੜਾ ਤਰਸ ਹੋਵੇਗਾ। ਇਤਿਹਾਸ ਕਹਿੰਦਾ ਮਾਤਾ ਜੀ ਨੇ ਗਹਿਣੇ ਉਤਾਰ ਦਿੱਤੇ, ਉਹਨਾਂ ਦਾ ਸਰੂਪ, ਮੈਂ ਚਿਹਰਾ ਕਿਹੜਾ ਸ਼ਬਦ ਵਰਤਾਂ, ਜਿਸ ਨੂੰ ਗੁਰੂ ਨਾਨਕ ਸਾਹਿਬ ਨੇ ਮਾਂ ਚੁਣਿਆ ਉਹਦੇ ਲਈ ਕਿਹੜੇ ਸ਼ਬਦ ਨੇ ਸਾਡੇ ਕੋਲ। ਉਹਨਾਂ ਦਾ ਸਰੂਪ ਖਿੜਿਆ ਰਹਿੰਦਾ ਹੈ। ਉਹ ਜੋ ਠੰਡੇ ਬੜੇ ਸਨ, ਪਿਤਾ ਜੀ ਗੁੱਸੇ ਵਾਲੇ ਸਨ, ਮਾਤਾ ਜੀ ਕਦੀ ਨਹੀਂ ਸਨ ਗੁੱਸਾ ਕਰਦੇ। ਭਿੱਜੇ ਪ੍ਰੇਮ 'ਚ ਇੱਕ ਵਿਦਵਾਨ ਕਹਿੰਦਾ ਹੈ, ਤ੍ਰਿਪਤਾ ਦਾ ਜਾਇਆ ਸੀ, ਭੁੱਖਿਆਂ ਨੂੰ ਤ੍ਰਿਪਤ ਕਰ ਗਿਆ, ਭਾਨੀ ਦਾ ਜਾਇਆ ਸੀ, ਭਾਣਾ ਮੰਨਣ ਵਿੱਚ ਕਮਾਲ ਕਰ ਗਿਆ। ਮਾਤਾ ਜੀ ਨੇ ਗਹਿਣੇ ਉਤਾਰ ਦਿੱਤੇ। ਉੱਥੇ ਸਾਡਾ ਇਤਿਹਾਸਕਾਰ ਕਹਿੰਦਾ ਹੈ, ਜਿਸ ਥਾਂ ਤੇ ਮਾਤਾ ਜੀ ਬਹਿੰਦੇ ਆ ਉਹਦੇ ਕੋਲ ਪੈ ਠੰਡ ਪੈਂਦੀ ਹੈ, ਟਿਕਾ ਬਣਦਾ ਹੈ। ਤੇ ਮਾਤਾ ਜੀ ਦਾ ਸਰੂਪ ਰੂਹਾਨੀ ਬਣ ਗਿਆ ਜੀ ਸਾਰਾ। ਉਹ ਕਹਿੰਦਾ ਜੇਕਰ ਕੋਈ ਇਹ ਸ਼ੱਕ ਕਰੇ ਵੀ ਕਵੀ ਜਾਂ ਇਤਿਹਾਸਕਾਰ ਵਧਾ ਚੜਾ ਕੇ ਗੱਲ ਕਰ ਰਿਹਾ ਹੈ, ਇਹ ਕਿਵੇਂ ਹੋ ਸਕਦਾ ਹੈ? ਉਹ ਕਹਿੰਦਾ ਲੋਕੋ, ਜਿਸ ਕੁੱਖ ਵਿੱਚ ਕਰੋੜਾਂ ਸੱਚੀ ਮੁੱਚੀ ਬ੍ਰਹਮੰਡਾਂ ਨੂੰ ਰੋਸ਼ਨੀ ਦੇਣ ਵਾਲਾ ਆ ਰਿਹਾ ਹੈ, ਉਹ ਸਰੀਰ ਧੰਤਾ ਜੋ ਕਿਉਂ ਨਹੀਂ ਹੋਵੇਗਾ। ਇਤਿਹਾਸ ਵਿੱਚ ਲਿਖਿਆ, ਕਾਲ ਕਾਲੂ ਤੀ ਸ਼ਬਦ ਵਰਤਨ, ਜਦ ਭੂਖਨ ਸਗਲ ਉਤਾਰੇ ਤਦਪ ਸੁੰਦਰਤਾ ਅਧਿਕ ਉਜਾਰੇ। ਬ੍ਰਜ ਭਾਸ਼ਾ ਜੀ, ਗਹਿਣੇ ਉਤਾਰ ਦਿੱਤੇ ਪਰ ਮਾਂ ਜੀ ਦੀ ਸੁੰਦਰਤਾ ਨੂੰ ਕੋਈ ਬਿਆਨ ਨਹੀਂ ਕਰ ਸਕਦਾ। ਤਦਪ ਸੁੰਦਰਤਾ ਅਧਿਕ ਉਜਾਰੇ, ਸੁਣ ਸੰਦੇਹ ਕਰੇ ਜੇ ਕੋਊ, ਕੋਟ ਬ੍ਰਹਮੰਡ ਜਾਸ ਦਾ ਸੋਊ। ਜਿਹਨੇ ਕਰੋੜਾਂ ਬ੍ਰਹਮੰਡਾਂ ਨੂੰ ਸੁੱਖ ਦੇਣਾ, ਤੇ ਨਿਵਾਸ ਕੀਨੋ ਜੇ ਥਾਈ, ਕਿਉਂ ਨਾ ਹੋਏ ਤੈ ਸ਼ੋਭ ਸਵਾਈ। ਜਿੱਥੇ ਗੁਰੂ ਨਾਨਕ ਸਾਹਿਬ ਆਉਣਾ, ਉਹ ਸਰੀਰ ਦੀ ਸ਼ੋਭਾ ਕਿਉਂ ਨਹੀਂ ਹੋਵੇਗੀ। ਉਹ ਦਿਨ ਆਇਆ, ਮੈਂ ਨਨਕਾਣਾ ਸਾਹਿਬ ਵੀ ਕਥਾ ਕੀਤੀ ਜੀ, ਮੇਰੇ ਮਨ ਚ ਆਇਆ ਮੈਂ ਕੀ ਕਥਾ ਕਰਾਂ। ਦਰਵਾਜ਼ੇ ਅੱਗੇ ਬੈਠ ਕੇ ਮਨ ਚ ਆਇਆ ਸਭ ਤੋਂ ਪਹਿਲਾਂ ਉਸ ਔਰਤ ਦਾ ਜਿਹਦੇ ਇਤਿਹਾਸ ਬਿਲਕੁਲ ਖਾਮੋਸ਼ ਹੈ ਘਟਨਾ ਤੋਂ ਬਾਅਦ, ਉਹ ਮੁਸਲਮਾਨ ਔਰਤ ਸੀ, ਉਸ ਦਾ ਨਾਮ ਦੌਲਤਾਂ ਸੀ। ਉਹਦਾ ਕਿੱਤਾ ਸੀ ਦਾਈ ਪੁਣੇ ਦਾ। ਪਿੰਡਾਂ 'ਚ ਪਹਿਲਾਂ ਦਾਈਆਂ ਹੁੰਦੀਆਂ ਸਨ ਜੀ। ਉਸ ਦੇ ਦਾਈ ਪੁਣੇ ਦੇ ਕਿੱਤੇ ਵਿੱਚੋਂ ਰੋਟੀ ਚੱਲਦੀ ਸੀ। ਸਾਡਾ ਇਤਿਹਾਸ ਕਹਿੰਦਾ ਹੈ ਕਿ ਜਿਸ ਦਿਨ ਹਜ਼ੂਰ ਦਾ ਆਗਮਨ ਹੋਇਆ, ਦੌਲਤਾਂ ਦਾਈ ਉਸ ਤੋਂ ਕੁਝ ਦਿਨ ਪਹਿਲਾਂ ਵੀ ਆ ਰਹੀ ਸੀ। ਮਾਂ ਤ੍ਰਿਪਤਾ ਜੀ ਦੀ ਸੇਵਾ ਉਹਨੇ ਕਰਨੀ, ਘੁੱਟਣ ਨੱਪਣ ਦੀ।
ਜਿਸ ਦਿਨ ਹਜ਼ੂਰ ਦਾ ਆਗਮਨ ਹੋਇਆ, ਇੱਕ ਦਿਨ ਪਹਿਲਾਂ ਦਾਈ ਆਈ ਦੌਲਤਾਂ। ਬਾਬਾ ਕਾਲੂ ਸਾਹਿਬ ਵਿਹੜੇ 'ਚ ਬੈਠੇ ਸਨ। ਨਾਨਕੀ ਬੇਬੇ ਨਾਨਕੀ ਜੀ ਖੇਡਦੀ ਪਈ ਸੀ ਬੱਚੀ। ਭਰਾ ਬਾਬਾ ਲਾਲੂ ਜੀ ਕੋਲ ਨੇ, ਮਾਂ ਤ੍ਰਿਪਤਾ ਜੀ ਪਰਾਂ ਬੈਠੇ ਨੇ। ਉਸ ਵਕਤ ਉਸ ਮੁਸਲਮਾਨ ਨੇ ਕਿਹਾ, ਵੇ ਮਹਿਤਿਆ, ਮੇਰੀ ਗੱਲ ਸੁਣੀ, ਅੱਲਾਹ ਨੇ ਤੈਨੂੰ ਧੀ ਦਿੱਤੀ ਹੈ, ਖੁਦਾਵੰਦ ਕਰੀਮ ਤੈਨੂੰ ਪੁੱਤਰ ਦੀ ਦਾਤ ਦੇ, ਸਿਆਲ ਦੇ ਦਿਨ ਆਉਂਦੇ ਪਏ ਨੇ, ਮੈਨੂੰ ਚਾਰ ਮਣ ਕਣਕ ਦੇ ਦੀਂ, ਦਾਣੇ ਦੇ ਦੀਂ, ਮੇਰੇ ਬੱਚਿਆਂ ਦੀ ਰੋਟੀ ਚੱਲ ਜਾਏਗੀ। ਆਪ ਨੂੰ ਪਤਾ ਹੋਣਾ ਪਹਿਲੇ ਸਮੇਂ 'ਚ ਅਕਸਰ ਪੋਹ ਮਾਘ 'ਚ ਆਮ ਬੰਦਿਆਂ ਦੇ ਦਾਣੇ ਮੁੱਕ ਜਾਂਦੇ ਸਨ। ਦੂਜੀ ਗੱਲ, ਮੈਨੂੰ ਤਨ ਢੱਕਣ ਨੂੰ ਕੱਪੜੇ ਦੇ ਦੇਈਂ, ਜੇ ਚਾਰ ਛਿੱਲੜ ਛਿੱਲੜ ਚਾਰ ਪੈਸੇ ਦੇ ਦੇਂਗਾ ਤੇਰਾ ਭਲਾ। ਬਾਬਾ ਕਾਲੂ ਸਾਹਿਬ ਨੇ ਸੁਣਿਆ, ਕਹਿਣ ਲੱਗੇ, ਦੌਲਤਾਂ ਤੂੰ ਜੋ ਮੰਗੇਂਗੀ ਤੈਨੂੰ ਮਿਲੇਗਾ। ਸੱਚ ਜੀ, ਜਿਸ ਦਿਨ ਹਜ਼ੂਰ ਦਾ ਆਗਮਨ ਹੋਇਆ, ਸਾਡਾ ਇਤਿਹਾਸ ਕਹਿੰਦਾ ਵੀ ਦੋ ਪਹਿਰ ਤੇ ਇੱਕ ਘੜੀ ਬਤੀਤ ਹੋ ਚੁੱਕੀ ਸੀ। ਇਹਦਾ ਮਤਲਬ ਸਮਝ ਲਓ ਅੰਮ੍ਰਿਤ ਵੇਲਾ ਹੋ ਗਿਆ। ਦੌਲਤਾਂ ਦਾਈ ਆਈ ਹੈ, ਪੂਰਨਮਾਸ਼ੀ ਦੀ ਰਾਤ ਹੈ, ਸੱਚੀ ਮੁੱਚੀ ਹਰ ਚੀਜ਼ ਦੁਧੀਆ ਹੋਈ ਪਈ ਹੈ। ਚਾਂਦਨੀ ਸਮਝੋ ਅੱਜ ਰਾਏ ਭੋਏ ਦੀ ਤਲਵੰਡੀ ਸਾਰੀ ਚਾਂਦੀ ਨਾਲ ਜਿਵੇਂ ਮੜ੍ਹ ਦਿੱਤੀ ਹੋਵੇ। ਹਰ ਪਾਸੇ ਠੰਡ ਤੇ ਚਾਂਦਨੀ ਹੈ। ਲੋਕ ਸੁੱਤੇ ਨੇ ਘਰਾਂ 'ਚ ਤੇ ਅੱਠਾਂ ਬੱਤੀਆਂ ਵਾਲਾ ਦੀਵਾ ਇਤਿਹਾਸ ਕਹਿੰਦਾ ਬਲ ਰਿਹਾ ਸੀ। ਮੈਂ ਥੋੜਾ ਜਿਹਾ ਤਾਂ ਸਾਖੀ ਲੈ ਲਈ ਵੀ ਸੰਗਤ ਮੇਰੇ ਨਾਲ ਜੁੜੀ ਰਹੇਗੀ, ਮੈਂ ਇਸ ਕਰਕੇ ਸ਼ਬਦ ਦੀ ਕੋਈ ਡੂੰਘਾਈ 'ਚ ਹੋਰ ਨਹੀਂ ਗਿਆ। ਅੱਠ ਬੱਤੀਆਂ ਵਾਲਾ ਦੀਵਾ ਸੀ, ਅਸ਼ਟਦੀਪ ਜਿਹਨੂੰ ਕਹਿੰਦੇ ਨੇ, ਉਹ ਬਲ ਰਿਹਾ ਸੀ। ਦੌਲਤਾਂ ਦਾਈ ਅੰਦਰ ਜਾਂਦੀ ਹੈ। ਅੰਮ੍ਰਿਤ ਵੇਲੇ ਸਤਿਗੁਰੂ ਗੁਰੂ ਨਾਨਕ ਸਾਹਿਬ ਦਾ ਆਗਮਨ ਹੁੰਦਾ ਹੈ। ਹੁਣ ਮੈਂ ਥੋੜੀਆਂ ਜਿਹੀਆਂ ਬੇਨਤੀਆਂ ਕਰਨੀਆਂ, ਕੀ ਵਾਪਰਿਆ? ਉਸ ਦੌਲਤਾਂ ਦਾਈ ਨੇ ਤਿੰਨ ਸ਼ਬਦ ਕਹੇ ਜਿਹਦੀ ਵਿਆਖਿਆ ਬੜੀ ਗਹਿਰੀ ਹੈ। ਉਹ ਅੰਦਰ ਗਈ, ਹਜ਼ੂਰ ਦਾ ਆਗਮਨ ਹੋਇਆ। ਉਸ ਵਕਤ ਕਹਿੰਦੇ ਨੇ ਇੰਨਾ Parkash ਉਸ ਕੋਠੜੀ 'ਚ ਹੋਇਆ ਕਿ ਅੱਠ ਬੱਤੀਆਂ ਵਾਲਾ ਦੀਵਾ ਉਹਦਾ Parkash ਮੱਧਮ ਪੈ ਗਿਆ। ਉਹਨੇ ਹਜ਼ੂਰ ਦੇ ਤਨ ਨੂੰ ਸਪਰਸ਼ ਕੀਤਾ। ਹਰ ਬੱਚਾ ਜਨਮ ਲੈਂਦਿਆਂ ਰੋਂਦਾ ਹੈ। ਸੱਚ ਇਹ ਵੇ ਮੇਰਾ ਬਾਬਾ ਉਸ ਦਾਈ ਵੱਲ ਦੇਖ ਕੇ ਮੁਸਕਰਾਇਆ ਹੈ, ਰੋਏ ਨਹੀਂ। ਸਾਰੇ ਇਤਿਹਾਸਕਾਰ ਕਹਿੰਦੇ ਆ।
ਆਮ ਆਧੁਨਿਕ ਬੰਦੇ ਇਸ ਗੱਲ ਨੂੰ ਕੋਈ ਥਾਂ ਨਹੀਂ ਦਿੰਦੇ, ਉਹ ਕਹਿੰਦੇ ਆਮ ਬੱਚੇ ਹੀ ਜੰਮਿਆ ਨਾ। ਹੁਣ ਉਹ ਮੁਸਕਰਾਏ ਨੇ, ਪਤਾ ਨਹੀਂ ਇਹਨੂੰ ਕੀ ਹੋਇਆ, ਰੋਣ ਲੱਗ ਪਈ, ਅੰਦਰੋਂ ਬਾਹਰ ਆਉਂਦੀ ਹੈ। ਬਾਬਾ ਕਾਲੂ ਜੀ ਬਾਹਰ ਨੇ, ਪਰਿਵਾਰ ਦੇ ਜੀ ਬਾਕੀ ਨੇ। ਇਹਦੀ ਪੁਰਾਣੀ ਜੀ ਚੁੰਨੀ ਸੀ ਜੀ, ਦੁਪੱਟਾ, ਅੱਖਾਂ ਪੂੰਝਦੀ ਹੋਈ ਬਾਹਰ ਨਿਕਲੀ। ਬਾਬਾ ਕਾਲੂ ਸਾਹਿਬ ਜੀ ਨੂੰ ਕਹਿੰਦੀ ਏ, ਵੇ ਮਹਿਤਿਆ ਤੈਨੂੰ ਵਧਾਈ ਹੋਵੇ। ਅਗਲੇ ਸ਼ਬਦ ਨਹੀਂ ਕਹਿ ਸਕੀ। ਮਹਿਤਿਆ ਤੈਨੂੰ ਵਧਾਈ ਹੋਵੇ, ਤੈਨੂੰ ਅੱਲਾ ਨੇ ਇੰਨਾ ਸ਼ਬਦ ਕਹਿ ਕੇ ਗਲਾ ਭਰ ਆਇਆ। ਉਹਨਾਂ ਨੇ ਕਿਹਾ ਦੱਸ ਠੀਕ ਤਾਂ ਹੈ ਸਭ? ਮਾਤਾ ਜੀ ਬਾਰੇ ਪੁੱਛਿਆ, ਬੱਚੇ ਬਾਰੇ ਪੁੱਛਿਆ, ਠੀਕ? ਕਹਿਣ ਲੱਗੀ ਅੱਲਾਹ ਨੇ ਤੈਨੂੰ ਪੁੱਤਰ ਦਿੱਤਾ। ਅੱਗੋਂ ਅੱਖਾਂ ਪੂੰਝਣ ਲੱਗ ਪਈ। ਉਹਨਾਂ ਕਿਹਾ ਹੋਇਆ ਕੀ? ਕੋਲ ਪੈਸੇ ਦੀ ਭਰਿਆ ਹੋਇਆ ਬਰਤਨ ਸੀ। ਕਹਿਣ ਲੱਗੇ ਝੋਲੀ ਕਰ, ਮੈਂ ਤੈਨੂੰ ਪੈਸੇ ਦੇਣਾ, ਤੂੰ ਵਧਾਈ ਦਿੱਤੀ ਏ, ਤੈਨੂੰ ਵਧਾਈ ਦੇਣਾ। ਇਤਿਹਾਸ ਕਹਿੰਦਾ ਹੈ ਕਿ ਉਸ ਬੀਬੀ ਨੇ ਉਹ ਬਰਤਨ ਜਿਹੜਾ ਪਲੇਟ ਕਹਿ ਲੋ, ਭਾਂਡਾ ਰੁਪਈਆਂ ਨਾਲ ਭਰਿਆ ਸੀ, ਹੱਥ ਲਾ ਕੇ ਕਹਿ ਦਿੱਤਾ, ਰਹਿਣ ਦੇਵੇ ਮਹਿਤਿਆ, ਮੈਂ ਤਾਂ ਬਹੁਤ ਰੱਜੀ। ਆਹ ਸ਼ਬਦ ਉਹਨੇ ਪਹਿਲੇ ਕਹੇ, ਰਹਿਣ ਦੇਵੇ ਮਹਿਤਿਆ, ਮੈਂ ਤਾਂ ਬਹੁਤ ਰੱਜੀ। ਗੁਰਮੁਖੋ ਇਹ ਸ਼ਬਦ ਬੜਾ ਡੂੰਘਾ ਜੇ, ਕਹਿ ਕੇ ਇੱਕ ਖਿੰਨ ਚ ਮੈਂ ਚਲਾ ਜਾਵਾਂਗਾ। ਰੱਜੀ ਦੇ ਅਰਥ ਕੀ ਨੇ? ਮੈਂ ਤਾਂ ਬਹੁਤ ਰੱਜੀ। ਉਹਨਾਂ ਦੇ ਮਨ ਚ ਆਇਆ ਬਾਬਾ ਜੀ ਦੇ, ਕਾਲੂ ਜੀ ਦੇ, ਸ਼ਾਇਦ ਇਹਨੂੰ ਪੈਸੇ ਥੋੜੇ ਪ੍ਰਤੀਤ ਹੋ ਰਿਹਾ। ਕਹਿਣ ਲੱਗੇ ਦੌਲਤਾਂ ਤੂੰ ਇਹ ਝੋਲੀ ਕਰ, ਪੈਸੇ ਲੈ, ਇਸ ਤੋਂ ਬਾਅਦ ਚੇਤੇ ਰੱਖੀ ਤੈਨੂੰ ਪੈਸੇ ਵੀ, ਗਾਂ ਮੱਝ ਵੀ ਲਵੇਰੀ, ਕੱਪੜੇ ਵੀ, ਦਾਣੇ ਵੀ ਦਿਆਂਗਾ। ਕਹਿੰਦੇ ਉਸ ਵਕਤ ਉਹਨੇ ਫਿਰ ਦੁਪੱਟੇ ਨਾਲ ਅੱਖਾਂ ਪੂੰਝਦਿਆਂ ਕਿਹਾ, ਜਿੱਦਣ ਜੰਮੀ ਸਾਂ ਮਾਪਿਆਂ ਮੇਰਾ ਨਾਮ ਦੌਲਤਾਂ ਰੱਖਿਆ, ਮੇਰੇ ਅੰਮਾ ਤੇ ਅੱਬੂ ਨੇ। ਸੱਚੀ ਮੁੱਚੀ ਮੈਂ ਬੱਚਿਆਂ ਦੇ ਜਣੇਪੇ ਵਿੱਚ ਸਾਥ ਦੇਨੀ ਆ, ਮੇਰੇ ਹੱਥ 'ਚ ਕਿੰਨਿਆਂ ਬੱਚਿਆਂ ਦਾ ਜਨਮ ਹੋਇਆ, ਪਰ ਨਾਂ ਦੀ ਦੌਲਤਾਂ ਸਾਂ, ਮਨ ਕਰਕੇ ਸਰੀਰ ਕਰਕੇ ਭੁੱਖੀ ਸਾਂ। ਪਤਾ ਨਹੀਂ ਤੇਰੇ ਪੁੱਤਰ ਦੇ ਪਹਿਲੇ ਦੀਦਾਰ ਨੇ,
ਇਹਦੀ ਪਹਿਲੀ ਮੁਸਕਰਾਹਟ ਨੇ ਮੈਨੂੰ ਮੰਗਣਾ ਹੀ ਭੁਲਾ ਦਿੱਤਾ ਹੈ। ਮੇਰਾ ਦਿਲ ਨਹੀਂ ਕਰਦਾ,
ਮੇਰਾ ਮੰਗਣ ਨੂੰ ਚਿੱਤ ਨਹੀਂ ਕਰਦਾ, ਮੈਂ ਬਹੁਤ ਰੱਜੀ।
ਇਹ।